ਉਦਯੋਗਿਕ ਕ੍ਰਾਂਤੀ ਵੱਲ ਵਧਦਾ ਪੰਜਾਬ। ਸਰਦਾਰ ਭਗਵੰਤ ਸਿੰਘ ਮਾਨ ਨੇ 2023 ਦੇ ਵਿੱਚ ਗ੍ਰੀਨ ਸਟੈਂਪ ਪੇਪਰ ਦੀ ਸ਼ੁਰੂਆਤ ਕੀਤੀ। ਹੁਣ ਨਿਵੇਸ਼ਕ ਨੂੰ ਜਗ੍ਹਾ ਸਿਲੈਕਟ ਕਰਕੇ ਉਸ ਦੇ ਬਾਰੇ ਜਾਣਕਾਰੀ ਇਨਵੈਸਟਮੈਂਟ ਪੰਜਾਬ ਦੇ ਆਫਿਸ ਜਾਂ ਪੋਰਟਲ ਤੇ ਦੇਣੀ ਹੁੰਦੀ ਹੈ ਤੇ 15 ਦਿਨਾਂ ਦੇ ਵਿੱਚ ਕਾਰਵਾਈ ਮੁਕੰਮਲ ਕਰਕੇ ਨਿਵੇਸ਼ਕ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਨਿਵੇਸ਼ਕ ਵੱਲੋਂ ਇੱਕੋ ਥਾਂ ਦੇ ਉੱਤੇ ਗ੍ਰੀਨ ਸਟੈਂਪ ਪੇਪਰ ਦੀ ਖਰੀਦ ਕੀਤੀ ਜਾਂਦੀ ਹੈ, ਜਿਸ ਤੇ ਹਰ ਵਿਭਾਗ ਦੀ NOC ਜਾਰੀ ਹੁੰਦੀ ਹੈ।
ਇੰਡਸਟਰੀਲਿਸਟਾਂ ਨੂੰ ਜਿਹੜੀ ਜ਼ਮੀਨ ਦੇਣੀ ਹੈ, ਉਹਦੇ ਵਾਸਤੇ ਜਿਹੜੇ ਹਰੇ ਰੰਗ ਦੇ ਅਸਟਾਮ ਪੇਪਰ ਲਾਏ ਆ, ਉਹਨਾਂ ਵਾਸਤੇ ਅਸੀਂ ਸੋਚਦੇ ਹਾਂ ਵੀ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਉਹਦੇ 'ਚ ਸਾਰੇ ਕੰਮ ਕੀਤੇ ਕਰਾਏ, ਕੋਈ ਵੀ NOC ਸਾਨੂੰ ਵੱਖਰਾ ਲੈਣ ਦੀ ਲੋੜ ਨਹੀਂ ਪਏਗੀ, ਨਾ ਪੋਲਿਊਸ਼ਨ ਦਾ, ਨਾ ਸਾਡਾ ਕੋਈ CLU ਦਾ ਕੰਮ ਕੋਈ ਨਹੀਂ ਰੁਕੇਗਾ।
ਸਨਅਤਕਾਰਾਂ ਦੀ ਸਹੂਲਤ ਲਈ ਕਲਰ ਕੋਡਿੰਗ ਵਾਲੇ ਸਟੈਂਪ ਪੇਪਰ ਬਣਾਉਣ ਵਾਲਾ ਭਾਰਤ ਦਾ ਪਹਿਲਾ ਸੂਬਾ ਬਣਿਆ ਹੈ ਪੰਜਾਬ।
ਕੋਈ ਤੁਹਾਨੂੰ ਤੰਗ ਕਰਨ ਵਾਲਾ ਨਹੀਂ ਹੋਊਗਾ, ਕੋਈ ਤੁਹਾਨੂੰ ਦਫ਼ਤਰਾਂ ਦੇ ਗੇੜੇ ਨਹੀਂ ਮਾਰਨੇ ਪੈਣਗੇ। ਕੋਈ ਤੁਹਾਡੇ ਕੋਲੇ ਆਵੇ ਵੀ ਇਹ ਫੈਕਟਰੀ ਕਿਉਂ ਲੱਗ ਰਹੀ ਹੈ, ਕਾਗਜ਼ ਦਿਖਾਓ, ਕੋਈ ਕਾਗਜ਼ ਨਹੀਂ ਦਿਖਾਉਣਾ। ਗ੍ਰੀਨ ਕਲਰ ਦਾ ਸਟਾਂਪ ਹੈ, it means ਤੁਹਾਡੇ ਕੋਲ ਸਾਰੀ ਕਲੀਅਰੈਂਸਸ ਹੈਗੀਆਂ ਨੇ।